ਕਦੇ ਉਹਨੇ ਓਪਰਾ ਨਹੀਂ ਸਾਨੂੰ ਘਰ 'ਚ ਸਮਝਿਆ ਵੀ ਇਹ ਕੰਮ ਵਾਲੇ ਆ।
ਰਾਜਵੀਰ ਜਵੰਦੇ ਦੇ ਘਰ ਕੰਮ ਕਰਨ ਵਾਲੇ ਨੇ ਦੱਸਿਆ ਕਿ ਰਾਜਵੀਰ ਜਵੰਦਾ ਕਿਹੋ ਜਿਹਾ ਸੀ, ਕਿ ਰਾਜਵੀਰ ਜਵੰਦੇ ਨਾਲ ਆਖਰਕਾਰ ਉਸ ਦਿਨ ਹੋਇਆ ਕੀ ਸੀ। ਸੱਚਾਈ ਸੁਣ ਤੁਸੀਂ ਹੈਰਾਨ ਰਹਿ ਜਾਓਗੇ। ਆਖਰਕਾਰ ਉਹਨਾਂ ਨੇ ਅਜਿਹੀ ਕਿਹੜੀ ਗੱਲ ਦੱਸੀ ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਅਜਿਹੀਆਂ ਕਿਹੜੀਆਂ ਗੱਲਾਂ ਖੋਲੀਆਂ, ਕਿਹੜੇ ਭੇਤ ਖੋਲੇ। ਸ਼ਾਇਦ ਇਹ ਗੱਲਾਂ ਰਾਜਵੀਰ ਜਵੰਦੇ ਦੀਆਂ ਗੁਪਤ ਸੀ, ਕਿਸੇ ਨੂੰ ਨਹੀਂ ਪਤਾ ਸੀ। ਲੋਕਾਂ ਨੂੰ ਜਦੋਂ ਪਤਾ ਲੱਗੇਗਾ, ਉਹ ਹੈਰਾਨ ਰਹਿ ਜਾਣਗੇ ਕਿ ਆਖਰਕਾਰ ਰਾਜਵੀਰ ਜਵੰਦਾ ਇਹੋ ਜਿਹਾ ਵੀ ਸੀ। ਜੀ ਹਾਂ ਦੋਸਤੋ, ਦੱਸਾਂਗੇ ਸਾਰੀ ਗੱਲਬਾਤ ਇਸ ਵੀਡੀਓ ਦੇ ਵਿੱਚ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਰਾਜਵੀਰ ਜਵੰਦਾ ਸਰੀਰਕ ਤੌਰ ਤੇ ਸਾਨੂੰ ਸਾਰਿਆਂ ਨੂੰ ਛੱਡ ਕੇ ਗੁਰੂ ਚਰਨਾਂ ਦੇ ਵਿੱਚ ਜਾ ਵਿਰਾਜੇ ਹਨ। ਰਾਜਵੀਰ ਦੇ ਜਾਣ ਦਾ ਦੁੱਖ ਜਿੱਥੇ ਪਰਿਵਾਰ ਨੂੰ ਤੇ ਪਿੰਡ ਵਾਸੀਆਂ ਨੂੰ ਹੈ, ਉੱਥੇ ਹੀ ਜਵੰਦੇ ਦੇ ਫੈਨਸ ਨੂੰ ਵੀ ਹੈ, ਵਿਦੇਸ਼ਾਂ ਵਿੱਚ ਵਸਦੇ ਪੰਜਾਬੀਆਂ ਨੂੰ ਵੀ ਹੈ, ਕਿਉਂਕਿ ਰਾਜਵੀਰ ਜਵੰਦਾ ਇੱਕ ਅਜਿਹਾ ਕਲਾਕਾਰ ਸੀ, ਇੱਕ ਲੰਬਾ ਲੁੰਜਾ ਨੌਜਵਾਨ ਸੀ, ਜਿਸ ਦੇ ਮੂੰਹ ਦੇ ਵਿੱਚੋਂ ਕਦੇ ਵੀ ਕਿਸੇ ਦੀ ਬੁਰਾਈ ਨਹੀਂ ਸੁਣੀ ਗਈ, ਕਦੇ ਵੀ ਕਿਸੇ ਕੰਟਰੋਵਰਸੀ ਦੇ ਵਿੱਚ ਨਹੀਂ ਪਿਆ, ਕਦੇ ਵੀ ਕਿਸੇ ਨੂੰ ਲੈ ਕੇ ਕੋਈ ਵਿਵਾਦਿਤ ਬਿਆਨ ਨਹੀਂ ਦਿੱਤਾ, ਨਾ ਹੀ ਗੀਤਾਂ ਦੇ ਵਿੱਚ ਕਿਸੇ ਦੇ ਮਨ ਨੂੰ ਠੇਸ ਪਹੁੰਚਾਉਣ ਵਾਲਾ ਕੋਈ ਅਜਿਹਾ ਗੀਤ ਗਾਇਆ। ਜਦੋਂ ਤੱਕ ਵੀ ਗੀਤਕਾਰੀ ਕੀਤੀ ਹੈ, ਗੀਤ ਰਿਕਾਰਡ ਕੀਤੇ ਨੇ, ਇੱਕ ਵੀ ਅਜਿਹਾ ਮਾਮਲਾ ਨਹੀਂ ਆਇਆ ਜਿਸ ਦੇ ਕਾਰਨ ਜਵੰਦੇ ਨੂੰ ਲੋਕਾਂ ਦੀਆਂ ਗੱਲਾਂ ਸੁਣਨੀਆਂ ਪੈਣ। ਰਾਜਵੀਰ ਜਵੰਦਾ ਇੱਕ ਸਾਫ਼ ਸੁਥਰੀ ਗਾਇਕੀ ਤੇ ਗੀਤ ਗਾਉਣ ਵਾਲਾ ਨੌਜਵਾਨ ਸੀ। ਪੰਜਾਬ ਨੂੰ, ਪੰਜਾਬੀਅਤ ਨੂੰ, ਪੰਜਾਬੀ ਪਹਿਰਾਵੇ ਨੂੰ ਪ੍ਰਮੋਟ ਕਰਨ ਵਾਲਾ ਨੌਜਵਾਨ ਸੀ। ਸੋ ਦੋਸਤੋ, ਉੱਥੇ ਹੀ ਆਪਾਂ ਗੱਲ ਕਰ ਰਹੇ ਸੀ ਕਿ ਰਾਜਵੀਰ ਜਵੰਦੇ ਦੇ ਘਰ ਕੰਮ ਕਰਨ ਵਾਲੀ ਨੇ ਅਜਿਹੀਆਂ ਗੱਲਾਂ ਸਾਂਝੀਆਂ ਕੀਤੀਆਂ ਕਿ ਸੁਣ ਕੇ ਤੁਸੀਂ ਵੀ ਭਾਵੁਕ ਹੋ ਜਾਓਗੇ। ਉਹਨਾਂ ਦਾ ਕਹਿਣਾ ਸੀ ਕਿ ਕਦੇ ਵੀ ਰਾਜਵੀਰ ਜਵੰਦੇ ਨੇ ਸਾਨੂੰ ਇਹ ਨਹੀਂ ਸਮਝਿਆ ਕਿ ਅਸੀਂ ਕੰਮ ਕਰਨ ਵਾਲੀਆਂ ਹਾਂ। ਕਦੇ ਵੀ ਉਹਨਾਂ ਨਹੀਂ ਸਮਝਿਆ ਕਿ ਇਹ ਮਤਰੇਏ ਨੇ। ਜਵੰਦਾ ਆਪਣੇ ਹੀ ਪਰਿਵਾਰ ਵਾਂਗੂ ਸਾਨੂੰ ਸਮਝਦਾ ਸੀ। ਅਤੇ ਜਵੰਦੇ ਦੇ ਘਰ ਕੰਮ ਕਰਨ ਵਾਲੀ ਦੀ ਕੁੜੀ ਨੇ ਕਿਹਾ ਕਿ ਜਦੋਂ ਵੀ ਮੈਂ ਮੰਮੀ ਦੇ ਨਾਲ ਜਵੰਦੇ ਦੇ ਘਰ ਆਉਂਦੀ ਸੀ, ਵੀਰੇ ਦੇ ਘਰ ਆਉਂਦੀ ਸੀ, ਜੇਕਰ ਉਹ ਪਿੰਡ ਦੇ ਵਿੱਚ ਹੁੰਦੇ ਸੀ, ਘਰ ਵਿੱਚ ਹੁੰਦੇ ਸੀ, ਤਾਂ ਉਹ ਮੈਨੂੰ ਜ਼ਰੂਰ ਪੁੱਛਦੇ ਸੀ ਕਿ ਪੁੱਤ ਤੂੰ ਕੀ ਕਰ ਰਹੀ ਹੈ, ਤੇਰੀ ਪੜ੍ਹਾਈ ਕਿੱਦਾਂ ਚੱਲ ਰਹੀ ਹੈ, ਜੇਕਰ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਬਿਨਾਂ ਝਿਜਕ ਤੋਂ ਤੂੰ ਮੇਰੇ ਤੋਂ ਮੰਗ ਲਵੀਂ। ਉੱਥੇ ਹੀ ਉਸ ਬੱਚੀ ਨੇ ਇਹ ਵੀ ਦੱਸਿਆ ਕਿ ਰਾਜਵੀਰ ਜਵੰਦੇ ਨੇ ਕਿਵੇਂ ਉਸ ਦੀ ਟੇਲਰ ਦੀ ਸਿਖਲਾਈ ਲਈ ਕਿਵੇਂ ਪੈਸੇ ਭਰੇ ਸੀ, ਕਿਵੇਂ ਫੀਸ ਦਿੱਤੀ ਸੀ। ਸੋ ਇਹਨਾਂ ਗੱਲਾਂ ਕਰਕੇ ਹੀ ਰਾਜਵੀਰ ਜਵੰਦੇ ਨੂੰ ਅੱਜ ਦੁਨੀਆ ਭਰ ਦੇ ਵਿੱਚ ਯਾਦ ਕੀਤਾ ਜਾਂਦਾ ਹੈ। ਉਹ ਸਰੀਰਕ ਤੌਰ ਤੇ ਤਾਂ ਆਪਣੇ ਪਰਿਵਾਰ, ਆਪਣੇ ਫੈਨਸ ਤੇ ਸਾਨੂੰ ਵਿਛੋੜਾ ਦੇ ਗਏ ਹਨ, ਪਰ ਉਹਨਾਂ ਦੀ ਰੂਹਾਨੀਅਤ, ਉਹਨਾਂ ਦੀ ਰੂਹ ਹਮੇਸ਼ਾ ਹੀ ਉਹਨਾਂ ਦੇ ਗੀਤ ਸਾਡੇ ਦਿਲ ਦੇ ਵਿੱਚ ਧੜਕਦੇ ਰਹਿਣਗੇ। ਉਹਨਾਂ ਦਾ ਕੱਲਾ ਕੱਲਾ ਬੋਲ ਸਾਡੇ ਕੰਨਾਂ ਦੇ ਵਿੱਚ ਗੂੰਜਦਾ ਰਹੇਗਾ। ਉਹ ਪੰਜਾਬ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਫੈਨਸ ਨੂੰ, ਆਪਣੇ ਚਾਹੁਣ ਵਾਲਿਆਂ ਨੂੰ ਪਿੱਛੇ ਅਜਿਹੇ ਗੀਤ ਦੇ ਗਏ ਨੇ ਜਿਸ ਨੂੰ ਸੁਣ ਕੇ ਬੰਦਾ ਕਦੇ ਵੀ ਬੋਰ ਨਹੀਂ ਹੋ ਸਕਦਾ।
ਅਤੇ ਇਕੱਲੀ ਇਕੱਲੀ ਗੱਲ ਉਹਨਾਂ ਦੀ ਕਿਸੇ ਨਾ ਕਿਸੇ ਚੀਜ਼ ਦੇ ਨਾਲ ਲਿੰਕ ਜ਼ਰੂਰ ਹੈ। ਜੋ ਕੁਝ ਦੁਨੀਆਦਾਰੀ ਦੇ ਵਿੱਚ ਚੱਲ ਰਿਹਾ ਹੈ, ਜਿਹੜਾ ਕੁਝ ਇੱਕ ਪੁੱਤ ਦੇ ਮਰੇ ਤੋਂ ਬਾਅਦ ਮਾਂ ਮਹਿਸੂਸ ਕਰਦੀ ਹੈ, ਪਤਨੀ ਆਪਣੇ ਪਤੀ ਦੇ ਮਰਨ ਤੋਂ ਬਾਅਦ ਮਹਿਸੂਸ ਕਰਦੀ ਹੈ, ਇੱਕ ਭੈਣ ਆਪਣੇ ਭਰਾ ਦੇ ਮਰੇ ਤੋਂ ਮਹਿਸੂਸ ਕਰਦੀ ਹੈ, ਉਹ ਸਾਰੇ ਹੀ ਗੱਲਾਂ ਰਾਜਵੀਰ ਜਵੰਦਾ ਆਪਣੇ ਗੀਤ ਦੇ ਵਿੱਚ ਪਹਿਲਾਂ ਹੀ ਦੱਸ ਗਿਆ। ਜੀ ਹਾਂ ਦੋਸਤੋ, ਰਾਜਵੀਰ ਜਵੰਦਾ ਜੋਗੀ ਗੀਤ ਦੇ ਵਿੱਚ ਆਪਣੀ ਕਲਮ ਦੇ ਨਾਲ, ਆਪਣੀ ਆਵਾਜ਼ ਦੇ ਨਾਲ, ਆਪਣੇ ਬੋਲਾਂ ਦੇ ਨਾਲ ਸਾਰਾ ਕੁਝ ਪਹਿਲਾਂ ਹੀ ਦਰਸਾ ਗਿਆ ਸੀ, ਪਹਿਲਾਂ ਹੀ ਦੱਸ ਗਿਆ ਸੀ ਕਿ ਕਿਵੇਂ ਇੱਕ ਭਰਾ ਮਰੇ ਤੋਂ ਭੈਣ ਮਹਿਸੂਸ ਕਰਦੀ ਹੈ ਤੇ ਪਤਨੀ ਪਤੀ ਮਰੇ ਤੋਂ ਤੇ ਮਾਂ ਪੁੱਤ ਮਰੇ ਤੋਂ। ਸਾਰਾ ਕੁਝ ਆਪਣੇ ਗੀਤਾਂ ਰਾਹੀਂ ਲੋਕਾਂ ਨੂੰ ਸਮਝਾ ਗਿਆ ਸੀ। ਉਸਦੇ ਉਹ ਗੀਤ ਹਮੇਸ਼ਾ ਹੀ ਲੋਕਾਂ ਦੇ ਮੋਬਾਈਲਾਂ ਵਿੱਚ, ਡੀਜਿਆਂ ਤੇ, ਪ੍ਰੋਗਰਾਮਾਂ ਤੇ ਵੱਜਦੇ ਰਹਿਣਗੇ।